ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਨਾ ਸਬਜ਼ੀ ਬਣਾਉਣੀ ਅੱਜ ਗਾਜਰਾਂ ਤੇ ਮੇਥੇ। ਥੋੜ੍ਹਾ ਥੋੜ੍ਹਾ ਜਿਹਾ ਸਮਾਨ ਪਿਆ ਸੀ ਇਹਨਾਂ 'ਚ, ਧਨੀਆ ਲਿਆਂਦਾ ਸੀ ਉੱਥੋਂ। ਇਹ ਅੱਜ ਆਪਾਂ ਸਾਰੇ ਲਿਫਾਫੇ ਵਿਹਲੇ ਕਰ ਦਾਂਗੇ। ਕੁਛ ਆਪਾਂ ਇੱਕ ਲਿਫਾਫੇ 'ਚ ਤਾਜ਼ਾ ਧਨੀਆ ਰੱਖ ਲਿਆ। ਦੇਖੋ, ਇਹ ਮੇਥੇ ਸੀਗੇ ਆਪਣੇ, ਧਨੀਆ ਸੀ ਥੋੜ੍ਹਾ ਥੋੜ੍ਹਾ ਇਹਨਾਂ 'ਚ ਬਚਦਾ। ਅੱਜ ਆਪਾਂ ਗਾਜਰਾਂ ਮੇਥੇ ਦੀ ਸਬਜ਼ੀ ਬਣਾਉਣੀ, ਆਪਾਂ ਬਾਲ ਲਈ ਚੁੱਲ੍ਹੇ 'ਚ ਅੱਗ ਹੁਣ। ਨਾਲ ਤਾਂ ਜੀ ਆਪਾਂ ਸੇਕ ਲਾਂਗੇ, ਨਾਲੇ ਨਾ ਇੱਥੇ ਬੈਠੇ ਆਪਾਂ ਸਬਜ਼ੀ ਚੀਰ ਕੇ ਇੱਥੇ ਆਪਾਂ ਚੁੱਲ੍ਹੇ ਤੇ ਹੀ ਬਣਾਵਾਂਗੇ। ਸਰਦੀਆਂ ਸਰਦੀਆਂ ਨਾ ਆਪਾਂ ਹੁਣ ਚੁੱਲ੍ਹੇ ਤੇ ਹੀ ਸਬਜ਼ੀ ਸੁਬਜ਼ੀ ਬਣਾਉਣੇ ਆ। ਜੇ ਕਈ ਵਾਰ ਜ਼ਿਆਦਾ ਆਪਾਂ ਨੂੰ ਕਾਹਲੀ ਹੁੰਦੀ ਆ, ਫਿਰ ਆਪਾਂ ਗੈਸ ਤੇ ਬਣਾ ਲੈਣਾ, ਨਹੀਂ ਆਪਾਂ ਚੁੱਲ੍ਹੇ ਤੇ ਹੀ ਬਣਾ ਕੇ ਆਵਾਂਗੇ। ਤੇ ਨਾਲ ਤਾਂ ਸੇਕਿਆ ਜਾਂਦੀ, ਨਾਲੇ ਨਾ ਵੀ ਸਬਜ਼ੀ ਸੁਬਜ਼ੀ ਬਣ ਜਾਂਦੀ, ਮਗਰੀ ਆਪਾਂ ਰੋਟੀ ਲਾ ਲਾਂਗੇ। ਸਵੇਰ ਵੇਲੇ ਆਪਾਂ ਅੰਦਰ ਗੈਸ ਤੇ ਬਣਾ ਲੈਂਦੇ ਆ। ਠੰਡ ਬਾਹਲੀ ਜ਼ਿਆਦਾ ਪੈਂਦੀ, ਬਾਹਲੀ ਜ਼ਿਆਦਾ ਠੰਡ ਹੋਈ ਪਈ ਹੱਥਾਂ ਪੈਰਾਂ ਦੀ, ਜਮੀ ਸੁੰਨ ਹੋਏ ਪਏ ਨੇ ਹੱਥ। ਹੁਣ ਤਾਂ ਦੋ ਕੁ ਦਿਨ ਦਾ ਵਧੀਆ ਧੁੱਪ ਜਿਹੀ ਲੱਗ ਜਾਂਦੀ ਆ ਤੇ ਸੂਰਜ ਜਿਹਾ ਨਿਕਲ ਆਉਂਦਾ ਗਾ, ਚਲੋ ਕੱਪੜੇ ਕੁੱਪੜੇ ਸੁੱਕ ਜਾਂਦੇ ਨੇ। ਚਲੋ ਆਪਾਂ ਸਬਜ਼ੀ ਸੁਬਜ਼ੀ ਕੱਟ ਲਈਏ, ਫਿਰ ਆਪਾਂ ਛਿਲਦੇ ਹਾਂ ਲਸਣ ਗੰਢਾ। ਮੇਥੇ ਊਂ ਤਾਂ ਸਾਫ਼ ਹੀ ਨੇ, ਫਿਰ ਵੀ ਥੋੜ੍ਹੇ ਜਿਹੇ ਨਾ ਉਹ ਕਰਨੇ ਪੈਂਦੇ ਨੇ, ਥੋੜ੍ਹੇ ਜਿਹੇ ਉੱਥੋਂ ਆਪਾਂ ਡੁੰਗ ਦਿੰਦੇ ਆ ਵੀ ਟੰਡੇ ਜਿਹੇ ਬਾਹਲੇ ਹੋ ਜਾਂਦੇ ਨੇ। ਸਿਆਲ 'ਚ ਤਾਂ ਸਬਜ਼ੀ ਕੱਟਣ ਨੂੰ ਵੀ ਦਿਲ ਨਹੀਂ ਕਰਦੀ, ਠੰਡ ਬਾਹਲੀ ਹੁੰਦੀ ਆ, ਐਂ ਲੱਗਦਾ ਮੂੰਗੀ ਮੰਗੀ ਧਰੀ ਜਾਵੇ, ਮੂੰਗੀ ਮੋਠ। ਹੁਣ ਆਪਣੇ ਖੇਤ ਸਬਜ਼ੀਆਂ ਹੁੰਦੀਆਂ ਨੇ ਜੀ, ਵੀ ਗਾਜਰਾਂ ਹੋ ਗਈ, ਗੋਭੀ ਹੋ ਗਈ, ਸਾਰੀਆਂ ਕੱਟਣ ਵਾਲੀ ਠੰਡ ਹੋ ਜਾਂਦੀਆਂ ਨੇ ਜ਼ਿਆਦਾ, ਇੱਕ ਤਾਂ ਠੰਡ 'ਚ ਕੱਟਣੀਆਂ ਔਖੀਆਂ ਨੇ। ਚਲੋ ਮੇਥੇ ਆਪਾਂ ਨਾ ਥੋੜ੍ਹੇ ਜਿਹੇ ਪਾਏ ਸੀਗੇ, ਬਚਦੇ ਜਿਹੇ ਪਏ ਸੀ ਸਾਰਾ ਸਮਾਨ, ਤੇ ਮੈਂ ਚਲੋ ਆਪਾਂ ਵਿੱਚ ਪਾ ਦਿੰਦੇ ਹਾਂ ਸਬਜ਼ੀ ਦੇ, ਨਾਲੇ ਲਿਫਾਫੇ ਵਿਹਲੇ ਹੋ ਜਾਣਗੇ, ਨਾਲੇ ਸਾਰਾ ਸਮਾਨ ਲੇਖੇ ਲੱਗ ਜੂਗਾ। ਇੱਕ ਦਿਨ ਅੱਗੇ ਲਿਆਂਦੇ ਸੀ, ਉਹਦੇ ਪਾ ਲਏ ਸੀ ਆਪਾਂ, ਇਹ ਉਹਦੇ ਆਪਾਂ ਰੱਖ ਲਏ ਸੀਗੇ ਵੀ ਜਿੱਦੇ ਆਪਾਂ ਗਾਜਰਾਂ ਬਣਾਈਆਂ ਉਹਦੇ ਵਿੱਚ ਪਾਵਾਂਗੇ। ਫਰਿੱਜ 'ਚ ਪਏ ਸੀਗੇ, ਠੰਡੇ ਹੋ ਗਏ। ਹੁਣ ਜੇ ਤਾਂ ਆਪਾਂ ਬਾਹਰੇ ਰੱਖ ਲੈਂਦੇ ਹਾਂ, 2 ਦਿਨ ਹੋ ਗਏ ਸੀ ਇਹਨਾਂ ਨੂੰ ਲਿਆਂਦੇ ਪਿਆਂ ਨੂੰ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਤੁਹਾਨੂੰ ਫਿਰ ਮਿਲਦੇ ਹਾਂ ਠਹਿਰ ਕੇ। ਇਹ ਸਾਰਾ ਦਿਨ ਬੰਨ੍ਹਿਆ ਰਹਿੰਦਾ, ਜਦੋਂ ਖੋਲ੍ਹਦੇ ਨੇ ਇਹਨੂੰ ਫਿਰ ਇਹ ਚੌੜ ਕਰਦਾ, ਮਸਤੀ ਕਰਦਾ। ਮੋਤੀ, ਬਹਿ ਜਾ ਉੱਥੇ। ਇਹ 10 ਮਿੰਟ ਘੁੰਮ ਲੂਗਾ, ਫਿਰ ਆਪਾਂ ਇਹਨੂੰ ਸ਼ਾਮ ਨੂੰ ਫਿਰ ਬੰਨ੍ਹ ਦਾਂਗੇ, ਰਾਤ ਨੂੰ ਖੋਲ੍ਹਦੇ ਆਪਾਂ, ਦਿਨੇ ਸਾਰਾ ਦਿਨ ਇਹ ਬੰਨ੍ਹਿਆ ਰਹਿੰਦਾ ਜੀ। ਬਾਹਲੀ ਠੰਡ ਹੋਈ ਪਈ ਆ, ਹੱਥ ਸੇਕ ਲੈ। ਦੇਖ ਲੈ ਗੁੱਠਾ ਤਾਂ ਕਿੰਨੇ ਹੱਥ ਠੰਡੇ ਹੋਏ ਪਏ ਨੇ। ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ। ਆਪਾਂ ਬਣਾਵਾਂਗੇ ਅੱਜ ਗਾਜਰਾਂ ਮੇਥੇ। ਇੱਧਰ ਆ ਰਿਹਾ ਆਪਣਾ ਦੋਹਤਾ। ਇਹ ਜਦੋਂ ਆਉਂਦੇ ਨੇ ਠੰਡ 'ਚ ਵੀ ਤਾਂ ਠੰਡ ਵਾਲੀ ਤੋਂ ਛੁੱਟੀਆਂ ਹੁੰਦੀਆਂ ਨੇ, ਜਦੋਂ ਗਰਮੀ 'ਚ ਆਉਂਦੇ ਨੇ ਉਦੋਂ ਗਰਮੀ ਵਾਲੀ ਛੁੱਟੀ 'ਚ ਗਰਮੀ ਵਾਲੀ ਹੋ ਜਾਂਦੀ ਆ। ਇਹ ਤਾਂ ਜਦੋਂ 4 ਦਿਨ ਆਉਂਦੇ ਨੇ ਵਿਚਾਰੇ, ਉਦੋਂ ਜਮੀ ਆਏ ਹੋਏ ਰਹਿੰਦੇ ਨੇ। ਹੁਣ ਤੂੰ ਉਡੀਕੀ ਜਾਣਾ ਲਵਲੀ ਨੂੰ, ਹੈਂ? ਇਹ ਹੁਣ ਲਵਲੀ ਨੂੰ ਉਡੀਕਦਾ, ਫਿਰ ਇਹਨੇ ਖੇਡਣਾ ਬੈਟ ਬਾਲ।
ਉਹ ਤੈਨੂੰ ਕੀ ਕਹਿੰਦਾ ਸੀ, ਕਦੋਂ ਕੁ ਆ ਜਾਊਗਾ?
ਘੰਟੇ ਤੱਕ।
ਹੈਂ?
ਘੰਟੇ ਤੱਕ।
ਕਹਿੰਦਾ ਘੰਟੇ ਤੱਕ ਆ ਜਾਊਗਾ। ਉਹ ਲਾਰਾ ਲਾ ਕੇ ਵਗ ਗਿਆ ਤੈਨੂੰ। ਤੂੰ ਤੇ ਨਾਲ ਹੀ ਵਗ ਜਾਣਾ ਸੀਗਾ।
ਨਹੀਂ ਜਾਣਾ।
ਉਹ ਬਲਰਾਜ ਵਗ ਗਿਆ ਘਰੇ। ਹੈਂ? ਅੱਛਾ। ਫਿਰ ਕੀ ਬੈਟ ਬਾਲ ਖੇਡੇਗਾ ਉਹਦੇ ਨਾਲ? ਇਹਨੇ ਠੰਡ ਬਾਹਲੀ ਹੋ ਜੂਗੀ ਜਦੋਂ ਖੇਡੋਗੇ ਤੁਸੀਂ। ਠੀਕ ਹੈ, ਮਾਮੀ ਲੱਭਦੀ ਹੁਣ ਕਦੋਂ ਪਾਊਗਾ।
ਲੱਭ ਗਈ।
ਮੈਂ ਕਿੱਥੇ ਹੋਣਾ?
ਮੈਂ ਕਿਹਾ ਘਰੇ।
ਉਹ ਦੂਜਾ ਰੋਣ ਸੁਰਤੂ?
ਰੋਣ ਸੁਰਤੂ ਤਾਂ ਰੋ ਕੇ ਹਟਿਆ।
ਰੋ ਕੇ ਹਟਿਆ?
ਘਰੇ ਆ।
ਕੀ ਕਹਿੰਦਾ ਸੀ ਤੈਨੂੰ?
ਮੈਂ ਕਹਿੰਦਾ ਮੇਰੀ ਪਤੰਗ ਪਾੜਤੀ, ਮੈਂ ਕਹਿੰਦਾ ਤੇਰੀ ਪਾੜਦਾ।
ਅੱਛਾ।
ਮੈਂ ਕਹਿੰਦਾ ਕਹੀ ਹੈ। ਭੱਜ ਲਿਆ।
ਅੱਛਾ। ਪਤੰਗ ਉਹਦੀ ਤੈਂ ਪਾੜਤੀ, ਕੋਨੇ ਪਾੜਤਾ ਤੇਰਾ?
ਉਹਨੇ ਮੇਰੀ ਪਾੜਤੀ। ਮੇਰੇ ਰੋ ਭੱਜ ਲਿਆ, ਮੈਂ ਕਹਿੰਦਾ ਮੈਂ ਤੇਰੀ ਪਤੰਗ ਪਾੜ ਕੇ ਆਉਣਾ। ਐ ਕਰਨਾ ਨਾ, ਜਾ ਕੇ ਗੇਟ ਕੋਲ ਦਾ ਗੇਟ ਫੜ ਕੇ ਰੱਖ ਲੈਂਦਾ ਵੀ ਮੇਰੀ ਪਤੰਗ ਨਾ ਪਾੜ ਦੇ।
ਅੱਛਾ, ਤਾਂ ਹੀ ਅੰਦਰ ਭੱਜਿਆ ਜਾਂਦਾ ਸੀ ਉਦੋਂ ਨਾ?
ਟੀਵੀ ਤੇ।
ਅੱਛਾ, ਟੀਵੀ ਤੇ। ਟੀਵੀ ਤੇ ਦੇਖਦੇ ਨੇ ਫਿਰ ਨਾ। ਕੈ ਦਿਨ ਲਾਇਆ ਡੈਡੀ ਤੇਰਾ ਫਤਿਹਗੜ੍ਹ ਸਾਹਿਬ?
ਮੰਗਲਵਾਰ ਨੂੰ ਗਿਆ ਸੀ।
ਹਾਂ। ਅੱਛਾ।
ਅਸੀਂ ਕਿੰਨੇ ਤਰੀਕ ਨੂੰ? ਪਰਸੋਂ ਆਏ ਸੀ।
ਹਾਂ, ਤੁਸੀਂ ਪਰਸੋਂ ਆਏ ਸੀ ਹੁਣ।
ਬੁੱਧਵਾਰ ਸੀ। ਅੱਧੇ ਕੀ ਸੀਗਾ? ਸ਼ਨੀਵਾਰ।
ਤੁਸੀਂ ਆਏ ਹੋ 28 ਤਰੀਕ ਨੂੰ?
ਸ਼ੁੱਕਰਵਾਰ ਨੂੰ ਆਇਆ ਸੀ ਡੈਡੀ।
ਅੱਛਾ।
ਮੰਗਲਵਾਰ ਨੂੰ ਗਏ ਸੀ।
ਤਿੰਨ ਦਿਨ ਲਾਇਆ ਤਾਂ ਡੈਡੀ।
ਹੈਲੋ। ਹੈਲੋ।
ਸ਼ਰਾਰਤੀ ਬਹੁਤਾ ਸਾਡਾ। ਤੂੰ ਤਾਂ ਘਰ ਵਾਈ ਰੱਖਦਾ ਜਿੰਨੇ ਦਿਨ ਰਹਿਣਾ ਨਾ। ਉਹ ਤਾਂ ਪੂਰਾ ਹੀ ਰਹਿੰਦਾ ਗਾ।
ਮੋਤੀ।
ਉੱਥੇ ਕਿਹਦੇ ਨਾਲ ਖੇਡਦਾ ਨਾ ਪਿੰਡ?
ਪਿੰਡ ਮਾ ਦੋ ਮੁੰਡੇ, ਵੱਡੇ ਮੁੰਡੇ।
ਅੱਛਾ।
ਨਾ, ਉਹ ਆਈਲੈਟਸ ਕਰਦੇ ਨੇ। ਅੱਛਾ, ਹੁਣ ਵਿਹਲੇ ਹੁੰਦੇ ਆ, ਹੁਣ ਵਿਹਲੇ ਹੁੰਦੇ ਆ, ਅਸੀਂ ਵਗ ਜਾਂਦੇ ਹੁੰਦੇ ਆ।
ਅੱਛਾ, ਉਹਨਾਂ
ਜਿੱਦੇ ਛੁੱਟੀ ਹੁੰਦੀ ਆ, ਉੱਦੇ 3:30। ਜਿੱਦੇ ਸਕੂਲ ਲੱਗੇ ਹੁੰਦੇ, ਚਾਹ ਪਾਣੀ ਪੀ ਕੇ ਬਸ।
ਛੁੱਟੀ ਕੈ ਵਜੇ ਹੁੰਦੀ ਤੈਨੂੰ?
ਟਿਊਸ਼ਨ, ਸਕੂਲ? ਹਾਂ। ਤਿੰਨ।
ਟਿਊਸ਼ਨ ਤੇ ਵੀ ਲੱਗਿਆ ਹੋਇਆ?
ਨਾ।
ਹਾਂ। ਪੜ੍ਹਦਾ?
ਟਿਊਸ਼ਨ ਤੋਂ ਹਟ ਗਿਆ।
ਹਟ ਗਿਆ?
ਹਾਂ।
ਮੰਮੀ ਕੋਲ ਪੜ੍ਹਦਾ ਕਰ ਘਰੇ?
ਕੁਛ ਦਿੰਦੇ ਤਾਂ ਹੈ ਨਹੀਂ, ਕੁਛ ਕਰਾਉਂਦੇ ਨੀ ਨਾਲ।
ਕਰਾਉਂਦੇ ਨੀ ਸਕੂਲ ਵਾਲੇ? ਆ ਗਿਆ ਲਵਲੀ ਵੀਰਾ, ਹੁਣ ਖੇਡ ਦੇ। ਆ ਗਿਆ, ਆਓ ਆ ਗਿਆ। ਜਰਨ ਕਹਿ ਦੇ ਹੁਣ ਜਤਿੰਦਰ ਨੂੰ, ਕਹਿ ਲਵਲੀ ਵੀਰ ਆ ਗਿਆ, ਕਹਿ ਆਪਾਂ ਖੇਡੀਏ।
ਹੁਣ ਤਾਂ ਪੁੱਤ ਠੰਡ ਹੋ ਗਈ ਬਾਹਲੀ। ਤੂੰ ਕਲਾਣੇ ਵਾਲਿਆ। ਲਵਲੀ ਵੀਰਾ ਤਾਂ ਹੁਣ ਕਹਿੰਦਾ ਸਵੇਰੇ ਖੇਡਾਂਗੇ ਆਪਾਂ। ਸਵੇਰੇ ਖੇਡ ਲਿਓ।
ਨਾ।
ਆ ਸਾਡੇ ਆਏ ਨੇ ਬੱਚੇ ਦੋ ਤਾਂ, ਆ ਸਾਡੀ ਦੋਹਤੀ, ਆ ਸਾਡੇ ਵਾਲਾ ਗਾ ਸ਼ਰਾਰਤੀ, ਆ ਸਾਡੇ ਵਾਲਾ ਗਾ ਉਰੇ ਵਾਲਾ। ਹੁਣ ਠੰਡ ਹੋਈ ਪਿਆ, ਬੱਚੇ ਕਰਦੇ ਨੇ ਮਸਤੀ, ਚੌੜ ਮਸਤੀ, ਇਹਨਾਂ ਨੂੰ ਕੋਈ ਠੰਡ ਦਾ ਨਹੀਂ ਹੈਗਾ ਵੀ ਠੰਡ ਹੈ ਨਹੀਂ। ਇਹ ਅੱਗ ਮੱਚੀ ਜਾਂਦੀ, ਆਪਾਂ ਕਹਿੰਦੇ ਚੁੱਲ੍ਹੇ ਮੂਹਰੇ ਬਹਿ ਜਾਓ, ਸੇਕ ਲਓ।
ਹੱਲ ਜਾ।
ਚੌੜ ਨਹੀਂ ਪੁੱਤ ਕਰਦੇ ਹੁੰਦੇ, ਠੰਡ ਬਾਹਲੀ ਆ। ਆ ਦੇਖੀ ਸੋਨੂ ਮੋਤੀ ਭੌਂਕਦਾ ਗਾ, ਜੋ ਚੌੜ ਕਰਦੇ ਹੋਗੇ। ਜੇ ਖੁੱਲ ਗਿਆ ਫਿਰ ਦੇਖ ਲੈ।
ਨਾ, ਹੱਥ ਨਹੀਂ ਲਾਉਣਾ, ਹੱਥ ਨਹੀਂ। ਹੁਣ ਦੇਖੀ ਮੈਂ।
ਫਤਿਹ ਤਾਂ ਸਿਆਣੀ ਆ।
ਚੱਕ।
ਇਹ ਤਾਂ ਜਮਾ ਨਹੀਂ ਭੱਜਦੀ ਦੇਖ।
ਥੋੜਾ ਜਿਹਾ ਥੱਲੋਂ ਦੀ ਆਇਆ।
ਠੰਡ ਬਹੁਤ ਆ, ਜੇ ਡਿੱਗ ਕੇ ਸੱਟ ਭਾੜੀ ਵੱਜੂ।
ਰੁਕੇ, ਰੁਕੇ।
ਸਬਜ਼ੀ ਬਸ ਰਿੱਝੀ ਜਾਂਦੀ ਹੈ, ਥੋੜੀ ਜਿਹੀ ਕਸਰ ਆ, ਉਹਦੇ ਚ ਨਾ ਆਪਾਂ ਧਾਰ ਚੋ ਲਈਏ। ਬੱਚੇ ਕਰੀ ਜਾਂਦੇ ਨੇ ਮਸਤੀ। ਚਲੋ ਜੀ ਆਪਾਂ ਧਾਰ ਚੋ ਲਈਏ, ਆਟਾ ਆਟਾ ਗੁੰਨਤਾ ਆਪਾਂ ਨੇ, ਸਬਜ਼ੀ ਆਪਾਂ ਨੇ ਧਰਤੀ, ਸਬਜ਼ੀ ਬਸ ਆਪਣਾ 2-4 ਮਿੰਟ ਹੋਰ ਲੱਗੂ, ਓਨੇ ਚਿਰ ਚ ਆਪਾਂ ਧਾਰ ਚੋ ਲਿਆਵਾਂਗੇ। ਤੇ ਅੱਗ ਮੱਚੀ ਜਾਂਦੀ ਇੱਥੇ, ਆਪਾਂ ਚੁੱਲ੍ਹੇ ਤੇ ਬਣਾਵਾਂਗੇ ਰੋਟੀ। ਤੇ ਫਿਰ ਆਪਾਂ ਨਾ ਦਵਾਈ ਲੈ ਕੇ ਆਉਣੀ, ਸਿਰ ਬਾਹਲਾ ਦੁਖੀ ਜਾਂਦਾ ਮੇਰਾ ਤਾਂ ਕਾਫੀ ਦਿਨ ਹੋ ਗਏ। ਤੇ ਗੋਲੀ ਵੀ ਲੈਤੀ ਸੀ ਸਵੇਰੇ, ਐਂ ਦੀ ਤੇਜ਼ਾਬ ਬਣ ਗਿਆ, ਠੰਡ ਜਿਹੀ ਲੱਗੀ ਜਾਂਦੀ ਜਿਵੇਂ ਬੁਖਾਰ। ਚੈੱਕ ਕਰਾ ਕੇ ਆਉਂਦੇ ਵੀ ਕਿਤੇ ਬੁਖਾਰ ਨਾ ਹੋਵੇ। ਚਲੋ ਆਪਾਂ ਧਾਰ ਚੋ ਲਈਏ, ਧਾਰ ਚੋ ਕੇ ਆ ਕੇ ਨਾ ਫਿਰ ਪਹਿਲਾਂ ਮੈਂ ਦਵਾਈ ਲੈ ਕੇ ਆਉਂਦੀ, ਫਿਰ ਮੈਂ ਆਪਾਂ ਦਵਾਈ ਲਿਆਉਂਦੇ ਹਾਂ, ਆਪਾਂ ਧਾਰ ਚੋ ਕੇ ਆ ਕੇ ਰੋਟੀ ਬਣਾ ਕੇ, ਡਾਕਟਰਨੀ ਉੱਥੇ ਹੀ ਹੁੰਦੀ ਹੈ ਵੀ ਉਹਨੇ ਕਿਹੜਾ ਵੀ ਉਹ ਕਰਨਾ ਹੁੰਦਾ ਗਾ। ਤੇ ਫਿਰ ਆਪਾਂ ਲੇਟ ਦਵਾਈ ਲੈ ਆਵਾਂਗੇ, ਲੈ ਕੇ ਨਾ ਸਿਰ ਦਿਖਾ ਕੇ ਆਉਣਾ, ਚੈੱਕ ਕਰਾ ਕੇ ਆਉਣਾ ਵੀ ਕਿਤੇ ਬੁਖਾਰ ਨਾ, ਵੀ ਠੰਡ ਲੱਗੀ ਜਾਂਦੀ ਕਿਤੇ, ਵੀ ਠੰਡ ਨਾ ਲੱਗ ਜੇ ਤੇ ਕੋਈ ਬੁਖਾਰ ਬਾਹਲਾ ਹੋ ਗਿਆ ਫਿਰ ਔਖਾ ਹੋ ਜਾਊਗਾ ਕੰਮ ਧੰਦਾ ਕਰਨ ਨੂੰ, ਤੇ ਇੱਕ ਮੌਸਮ ਠੰਡ ਦਾ ਗਾ। ਚਲੋ ਜੀ ਆਪਾਂ ਧਾਰ ਚੋ ਲਈਏ। ਚਲੋ ਜੀ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।